ਇਹ ਤੁਹਾਡੇ ਸਾਹਮਣੇ Jalandhar police ਦੀ ਹਿਰਾਸਤ 'ਚ ਖੜਾ ਉਹ ਖਤਰਨਾਕ ਸਮੱਗਲਰ ਹੈ, ਜੋ ਯੂਪੀ ਤੋਂ ਹਥਿਆਰ ਲਿਆ ਕੇ Punjab ਦੇ ਗੈਂਗਸਟਰਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਸਪਲਾਈ ਕਰਦਾ ਸੀ। ਤੇ ਫੜੇ ਗਏ ਇਸ ਇਸਰਾਰ ਨਾਮ ਦੇ ਮੁਲਜ਼ਮ ਪਾਸੋਂ ਪੁਲਿਸ ਨੇ ਜੋ ਹਥਿਆਰ ਬਰਾਮਦ ਕੀਤੇ ਨੇ, ਉਹ ਵੀ ਬੜੇ ਸ਼ਾਤਰ ਤਰੀਕੇ ਨਾਲ ਬਣਾਏ ਹੋਏ ਨੇ, ਜੋ ਛੋਟੀ ਜਿਹੀ ਬੰਦੂਕ ਜਿੰਨੀ ਜਗ੍ਹਾ ਘੇਰਦੇ ਨੇ ਤੇ ਅਟੈਚਮੈਂਟਾਂ ਲਗਾ ਕੇ ਵੱਡੀ ਰਾਈਫਲ ਬਣ ਜਾਂਦੇ ਨੇ। ਪੁਲਿਸ ਨੇ ਬੀਤੇ ਕੁਝ ਦਿਨ ਪਹਿਲਾਂ ਇੱਕ ਗੈਂਗ ਨੂੰ ਹਥਿਆਰਾਂ ਸਣੇ ਕਾਬੂ ਕੀਤਾ ਸੀ, ਜਿੱਥੋਂ ਪੁਲਿਸ ਨੂੰ ਇਸ ਯੂਪੀ ਦੇ ਸਪਲਾਇਰ ਦਾ ਪਤਾ ਲੱਗਿਆ ਤੇ Jalandhar police ਨੇ ਫੁਰਤੀ ਦਿਖਾਉਂਦੇ ਹੋਏ ਇਸ ਨੂੰ ਕਾਬੂ ਕਰ ਲਿਆ। ਫਿਲਹਾਲ ਪੁਲਿਸ ਵੱਲੋਂ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਪਹਿਲੀ ਵਾਰੀ ਹੋਇਆ ਹੈ ਕਿ ਇਸ ਤਰੀਕੇ ਦੀ 315 ਬੋਰ ਦੀ ਰਾਈਫਲ ਅਬਲੀਕ ਪਿਸਟਲ ਫੜੀ ਗਈ ਹੈ। ਇਹਨਾਂ ਨੇ ਇਹਦੇ ਵਧੀਆ ਤਰੀਕੇ ਨਾਲ ਇਸ ਨੂੰ ਤਿਆਰ ਕੀਤਾ ਹੈ ਕਿ ਇਸ ਰਾਈਫਲ ਦੀ ਬੈਰਲ ਡਿਟੈਚੇਬਲ ਹੈ। ਡਿਟੈਚੇਬਲ ਦਾ ਮਤਲਬ ਕਿ ਜਦੋਂ ਇਹਨਾਂ ਦਾ ਦਿਲ ਕਰਦਾ ਹੈ, ਇਹ ਉਸ ਬੈਰਲ ਨੂੰ ਲਾਹ ਸਕਦੇ ਨੇ, ਜਿਹੜੀ ਕਿ ਇੱਕ ਛੋਟੇ ਬੈਗ ਦੇ ਵਿੱਚ, ਕਿੱਟ ਦੇ ਵਿੱਚ ਇਹ ਵੈਪਨ ਆ ਸਕਦਾ। ਇਹ ਬਹੁਤ ਹੀ ਕਾਰਗਰ ਟਾਈਪ ਦਾ ਵੈਪਨ ਹੈ, ਜੋ Jalandhar ਰੂਰਲ ਪੁਲਿਸ ਨੇ ਇਸ ਨੂੰ ਫੜ ਕੇ ਇਸ ਇਲਾਕੇ ਦੇ ਵਿੱਚ ਹੋਣ ਵਾਲੇ ਵੱਡੇ ਕ੍ਰਾਈਮਾਂ ਤੇ ਠੱਲ ਪਾਈ। ਇਹ ਹੁਣ ਇਹਨੂੰ ਫੜਿਆ ਗਿਆ ਹੈ, ਇਹ ਹੈਗਾ ਬਿਜਨੌਰ ਯੂਪੀ ਦਾ ਰਹਿਣ ਵਾਲਾ। ਇਹ ਹੁਣ ਇਸ ਤੋਂ ਗੱਲ ਕਲੀਅਰ ਕੀਤੀ ਜਾਵੇਗੀ ਕਿ ਆਪ ਇਹਨੂੰ ਉੱਥੇ ਮੈਨੂਫੈਕਚਰ ਕਰ ਰਿਹਾ ਸੀ ਜਾਂ ਉੱਥੇ ਮੈਨੂਫੈਕਚਰਸ ਤੋਂ ਲੈ ਕੇ ਇੱਥੇ ਆ ਕੇ ਵੇਚਦਾ ਸੀ।
ਸਰ, ਹੁਣ ਤੱਕ ਇਹਨੇ ਕਿੰਨੀ ਸਪਲਾਈ ਕੀਤੀ, ਕਿਹਨਾਂ ਨੂੰ ਕੀਤੀ?
ਇਹ ਜਿਹੜਾ ਪਹਿਲਾਂ ਇੱਕ ਅਸੀਂ ਗੈਂਗ ਫੜਿਆ ਸੀ ਜਸਕਰਨ ਦਾ, ਜਿਨ੍ਹਾਂ ਕੋਲੋਂ 9 ਵੈਪਨਸ ਫੜੇ ਗਏ ਸੀ, ਇਹਨੇ ਕੁਝ ਵੈਪਨਸ ਉਹਨਾਂ ਨੂੰ ਵੀ ਸਪਲਾਈ ਕੀਤੇ ਸੀਗੇ ਤੇ ਇਹ 4 ਵੈਪਨਸ ਹੁਣ ਰਿਕਵਰ ਹੋਏ ਨੇ। ਬਾਕੀ ਹੁਣ ਇਹਦਾ ਹੁਣ ਰਿਮਾਂਡ ਲੈ ਕੇ ਇਸ ਤੋਂ ਪੁੱਛਗਿੱਛ ਕਰਾਂਗੇ ਕਿ ਹੋਰ ਇਹਨੇ ਕਿਸ ਕਿਸ ਨੂੰ ਵੈਪਨ ਸਪਲਾਈ ਕੀਤੇ।
ਹੁਣ ਬਹਰਹਾਲ ਦੇਖਣ ਵਾਲੀ ਗੱਲ ਇਹ ਹੈ ਕਿ ਫੜੇ ਗਏ ਇਸ ਮੁਲਜ਼ਮ ਪਾਸੋਂ ਪੁਲਿਸ ਨੂੰ ਹੋਰ ਕੀ ਖੁਲਾਸੇ ਹੁੰਦੇ ਨੇ ਤੇ Punjab 'ਚ ਹੋਰ ਕਿਹੜੇ-ਕਿਹੜੇ ਗੈਂਗਸਟਰਾਂ ਨੂੰ ਇਸ ਦੇ ਵੱਲੋਂ ਹਥਿਆਰ ਸਪਲਾਈ ਕੀਤੇ ਗਏ ਸਨ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।